ਉਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ ਉਹ ਦੇਖਣ ਆ ਕੇ ਮਿੰਨੂ ਚੰਨ ਤੇ ਉਹ ਤਰ੍ਹਾਂ ਕਿ ਨਿਹਿਤ ਰੱਖਣਾ ਤੋਦੀ ਹੱਥ ਦੇ ਵਿੱਚੋਂ ਜਿਹੜਾ ਅਥਰੂ ਆਇਆ ਉਹ ਬੜਾ ਪੋਜ਼ਿਟਿਵ ਸਾਈਨ ਹੈ। ਰਾਜਵੀ ਕੀ ਕੋ ਨਾਲੇ ਪਾਸੇ ਜਿਹੜਾ ਮੁਰਗਿਆ ਕੰਮ ਮੈਂਟ ਮੈਂਟ ਟਿੰਟਾ ਟਿੰਟਾ ਸੈਦੇ ਸੈਦੇ ਉਹਦੀ ਸਥਿਤੀ ਦੇ ਵਿੱਚ ਜਿਹੜਾ ਸੁਧਾਰ ਹੋ ਰਿਹਾ ਉਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂਤੇ ਹੱਥ ਫੇਰਿਆ ਮੈਨੂੰ ਦੱਸ ਰਹੀ ਸੀ ਤੇ ਉਦੋਂ ਉਹਦੀ ਅੱਖ ਦੇ ਵਿੱਚੋਂ ਅੰਜੂ ਜਿਹੜਾ ਆ ਬੋਲਾਂ ਯਾਰ ਮੈਨੂੰ ਮਿਲ ਕੇ ਆਏ ਉਹਨਾਂ ਦੇ ਦੋਸਤ ਜਿਹੜੇ ਗਾਇਕ ਆਪਣੇ ਬੜੇ ਸਾਰੇ ਪਿਆਰੇ ਲੱਗੇ ਆ ਉਹਨਾਂ ਨੂੰ ਮਿਲ ਕੇ ਆਏ ਆ ਜੋ ਕੁਝ ਉਹਨਾਂ ਨੇ ਦੱਸਿਆ ਬਹੁਤ ਹੀ ਪੋਜ਼ਿਟਿਵ ਸੈਂਸ ਨੇ ਤੇ ਆਜ ਵੀ ਠੀਕੋ ਨਾਲੇ ਪਾਸੇ ਜਿਹੜਾ ਮੁਰਗਿਆ ਕੰਮ ਹੁਣ ਮੈਂਟ ਮੈਂਟ ਘੰਟਾ ਘੰਟਾ ਸਹੇਦੇ ਸਹੇਦੇ ਉਹਦੀ ਸਥਿਤੀ ਦੇ ਵਿੱਚ ਜਿਹੜਾ ਸਦਾ ਹਾ ਹੋ ਰਿਹਾ ਉਹਦਾ ਪੁੱਤ ਨੂੰ ਸਭ ਨੂੰ ਜੇ ਸਥਿਤੀ ਚੋਂ ਵਾਪਸ ਆਇਆ ਜੇ ਸਥਿਤੀ ਚੋਂ ਉਹਦਾ ਮੋੜਾ ਪਿਆ ਉਹਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂੰਹ ਤੇ ਹੱਥ ਫੇਰਿਆ ਮੈਨੂੰ ਦੱਸ ਰਹੀ ਸੀਗੇ ਤੇ ਉਦੋਂ ਉਹਦੀ ਅੱਖ ਦੇ ਵਿੱਚੋਂ ਅੰਜੂ ਜਿਹੜਾ ਆ ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੋਜ਼ਿਟਿਵ ਸਾਈਨ ਹੈ ਦਾ ਬਦਲ ਕੇ ਬੰਦਾ ਨੂੰ ਫੀਲ ਕਰਿਆ ਉਹਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ ਤੂੰ ਦੇਖਣਾ ਕਿ ਮਿੰਨੂ ਚਾਨਣ ਚ ਰੱਖਣਾ ਕਿ ਨੀਰੇ ਚ ਰੱਖਣਾ ਤੇ ਉਹਦੀ ਅੱਖ ਦੇ ਵਿੱਚੋਂ ਜਿਹੜਾ ਅਥਰੂ ਆਇਆ ਉਹ ਬੜਾ ਪੋਜ਼ਿਟਿਵ ਸਾਈਨ ਹੈ ਪਰ ਐਕਸ-ਰੇ ਹੋਦੇ ਬੇਵਕਾਲਿਆ ਕਿ ਪ੍ਰਮਾਤਮਾ ਜਲਦੀ ਠੀਕ ਕਰੂਗਾ ਪੰਜਾਬ ਆਪਾਂ ਕੁਝ ਦਿਨ ਪਹਿਲਾਂ ਮਹੀਨਾ ਪਹਿਲਾਂ ਜਸਵਿੰਦਰ ਭੱਲਾ ਜੀ ਬੜੇ ਵੱਡੇ ਆਰਟਿਸਟ ਸੀ ਸਾਡੇ ਪੰਜਾਬੀ ਕਲਚਰ ਦੇ ਉਹ ਸਾਡੇ ਕੋਲ ਚਲੇ ਗਏ ਹੋਣੇ 2-4 ਦਿਨ ਪਹਿਲਾਂ ਚੰਨਜੀਤ ਹੋਜਾ ਜੀ ਜਿਹੜੇ ਸੰਗੀਤ ਸਮਰਾਟ ਸੀਗੇ ਪੰਜਾਬੀ ਦੇ ਉਹ ਸਾਡੇ ਕੋਲ ਚਲੇ ਗਏ ਹੋਰ ਅੱਜ ਵੀ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਸਾਨੂੰ ਸਭ ਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ ਕਿ ਪਰਮਾਤਮਾ ਰਾਜ ਵੀ ਸਾਡਾ ਬਹੁਤ ਸਰੀਲਾ ਬਹੁਤ ਹੀ ਫੈਮਿਲੀ ਸੰਗੀਤ ਜਿਹਦਾ ਸੰਗੀਤ ਆਪਾਂ ਆਪਣੇ ਪਤਵਾਦ 'ਚ ਬਹਿ ਕੇ ਆਪਣੇ ਬੱਚਿਆਂ 'ਚ ਆਪਣੀਆਂ ਧੀਆਂ 'ਚ ਆਪਣੇ ਮਾਂ ਦਾ ਲਪੜੀ ਵਾਈਫ ਦੇ ਨਾਲ ਸੁਣ ਸਕਦੇ ਆ ਇਦਾਂ ਦੇ ਸਿੰਗਰ ਦੀ ਲੰਬੀ ਉਮਰ ਹੋਣੀ ਚਾਹੀਦੀ ਆ ਕਿਹੇ ਵੀ ਹਾਲਤ ਦੇ ਵਿੱਚ ਮਤਲਬ ਉਹ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਪੱਕਾ ਪਰਮਾਤਮਾ ਕਿਰਪਾ ਕਰੂਗਾ ਮਾ ਦਾ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਔਰ ਪੂਰਾ ਪੰਜਾਬ ਪੂਰੀ ਦੁਨੀਆ ਦੇ ਅੰਦਰ ਜਿਹੜੇ ਲੋਕ ਪੰਜਾਬ ਰਾਜਵੀਰ ਨਾਲ ਪਿਆਰ ਕਰਦੇ ਆ ਜਿਨ੍ਹਾਂ ਨੂੰ ਪਤਾ ਕਿ ਪੰਜਾਬ ਨੂੰ ਕਿੰਨਾ ਵੱਡਾ ਇੱਕ ਨੁਕਸਾਨ ਹੋਣਾ ਤੇ ਸਭ ਨੇ ਅਰਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸਾਡੀਆਂ ਸਭ ਦੀਆਂ ਅਰਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੁਣ ਲਈਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ ਜਲਦੀ ਉਹ ਠੀਕ ਹੋ ਜਾਏ ਬਸ ਮੈਂ ਇਹ ਅਰਦਾਸ ਕਰਨਾ ਹੀ ਉਹਨਾਂ ਦੀ ਮਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਸਾਰੇ ਹੀ ਤੇਰੇ ਪਧਾਂ ਆ ਆ ਸਭ ਜਿੰਨੇ ਖੜੇ ਆ ਸਭ ਤੇਰੇ ਪੁੱਤ ਨੇ ਪਰਾਜਵੀਰ ਤੇ ਰਾਜਵੀਰ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਠ ਕਰੋ ਪਰਮਾਤਮਾ ਉਹਨਾਂ ਨੂੰ ਜਲਦੀ ਠੀਕ ਕਰ ਦੂਗਾ ਉਹ ਠੀਕ ਹੋਣਗੇ ਪੱਕਾ ਹੋਣਗੇ ਜਿੱਦਾਂ ਦਾ ਹੁਣ ਪਰਮਾਤਮਾ ਦੇ ਅਸਰੇ ਤੋਂ ਮੋੜਾ ਪਾਇਆ ਸੈ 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 ਠੀਕ ਹੋ ਕੇ ਉਹ ਉੱਠ ਪੈਣਗੇ